ਦੋਸਤੋ, ਤੁਸੀਂ ਵੀਡੀਓ ਦਾ ਟਾਈਟਲ ਪੜ੍ਹ ਚੁੱਕੇ ਜੇ ਕਿ ਝੋਨੇ ਦੀ ਜਿਹੜੀ ਰਹਿੰਦ ਖੂੰਹਦ ਆ ਜਾਂ ਝੋਨੇ ਦੀ ਪਰਾਲੀ ਆ, ਉਹਦੇ ਤੋਂ ਚਾਂਦੀ ਬਣਦੀ ਆ। ਕਿਸ ਤਰ੍ਹਾਂ ਚਾਂਦੀ ਬਣਦੀ ਆ ਤੇ ਕਿਹੜੇ ਲੋਕ ਚਾਂਦੀ ਬਣਾਉਂਦੇ ਆ ਤੇ ਕਿੰਨਾਂ ਨੂੰ ਚਾਂਦੀ ਬਣਾਉਣ ਦੀ ਜਾਂਚ ਆ, ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਓ ਜਾਣਦੇ ਹਾਂ ਝੋਨੇ ਦੀ ਜਿਹੜੀ ਰਹਿੰਦ ਖੂੰਹਦ ਆ ਜਾਂ ਝੋਨੇ ਦੀ ਪਰਾਲੀ ਆ, ਉਹਦੇ ਤੋਂ ਚਾਂਦੀ ਕਿਵੇਂ ਬਣਦੀ ਆ। ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਗੱਠਾਂ ਬਾਰੇ, ਜਿਹੜੀਆਂ ਆਪਾਂ ਜ਼ਮੀਨ ਦੇ ਵਿੱਚ ਗੱਠਾਂ ਬਣਾਉਂਦੇ ਆ। ਉਹ ਗੱਠਾਂ ਬਣਾ ਕੇ ਆਪਾਂ ਜਿਹੜੀਆਂ ਕਾਰਪੋਰੇਟ ਘਰਾਣੇ ਜਿਹੜੇ ਹੁੰਦੇ ਆ, ਆਪਣੇ ਤੋਂ ਚੁੱਕ ਕੇ ਜਾਂਦੇ ਆ, ਚਾਂਦੀ ਉਹਨਾਂ ਦੀ ਬਣਦੀ ਆ। ਗੱਠਾਂ ਆਪਾਂ ਬਣਾ ਦਿੰਦੇ ਆ ਜ਼ਮੀਨ ਦੇ ਵਿੱਚੋਂ। ਇੱਕ ਕਿੱਲੇ ਦਾ ਜੇ ਪ੍ਰਤੀ ਏਕੜ ਦਾ ਹਿਸਾਬ ਲਾਈਏ ਤੇ ਬਾਰਾਂ ਤੋਂ ਤੇਰਾਂ ਹਜ਼ਾਰ ਦੀ ਜਿਹੜੀ ਪਰਾਲੀ ਆ, ਉਹ ਨਿਕਲਦੀ ਆ ਇੱਕ ਕਿੱਲੇ ਦੇ ਵਿੱਚੋਂ, ਕਿਉਂਕਿ ਚਾਰ ਸੌ ਰੁਪਈਏ ਪ੍ਰਤੀ ਕੁਇੰਟਲ ਇਹ ਪਰਾਲੀ ਵਿਕਦੀ ਆ। ਤੇ ਜਿਹੜਾ ਇਹ ਇਹਦੇ ਤੇ ਖਰਚਾ ਆਉਂਦਾ ਗੱਠਾਂ ਬੰਨ੍ਹਣ ਦਾ ਵਗੈਰਾ, ਇਹ ਖਰਚਾ ਕਿਸਾਨ ਦੇ ਸਿਰ ਤੋਂ, ਜਾਂ ਜਿਵੇਂ ਮੰਨ ਲਓ ਇੱਕ ਕਿਸਾਨ ਦੇ ਕਿੱਲੇ ਦਾ ਪੰਦਰਾਂ ਪੰਦਰਾਂ ਸੌ ਰੁਪਈਆ ਗੱਠਾਂ ਬੰਨ੍ਹਣ ਦਾ ਲਈ ਜਾਂਦੇ ਆ। ਜਾਂ ਕਹਿ ਦਈਏ ਆਪਾਂ ਗੱਲ ਕਰੀਏ ਕਿ ਸਰਕਾਰ ਵੀ ਇਹਨਾਂ ਨੂੰ ਜਿਹੜੇ ਇਸ ਚੀਜ਼ ਦੇ ਪੈਸੇ ਮੁਹੱਈਆ ਕਰਵਾਉਂਦੀ ਆ ਕਿ ਤੁਸੀਂ ਗੱਠਾਂ ਬੰਨ੍ਹ ਕੇ ਜੋੜੋ, ਤੇ ਇਹਨਾਂ ਦੀ ਚਾਂਦੀ ਬਣ ਗਈ ਨਾ, ਇਹ ਲੈ ਗਏ ਤੁਹਾਡੀਆਂ ਗੱਠਾਂ ਚੁੱਕ ਕੇ, ਤੇ ਤੁਹਾਡੇ ਪੱਲੇ ਕੀ ਰਿਹਾ? ਤੁਹਾਡੇ ਪੱਲੇ ਕੁਛ ਨਹੀਂ ਰਿਹਾ। ਤੁਹਾਡੀ ਜ਼ਮੀਨ ਆਉਣ ਵਾਲੇ ਦਿਨਾਂ ਦੇ ਵਿੱਚ ਬੰਜਰ ਹੋ ਜੂਗੀ, ਕਿਉਂਕਿ ਯੂਨੀਵਰਸਿਟੀ ਨੇ ਵੀ ਕਿਤੇ ਨਾ ਕਿਤੇ ਇਹ ਗੱਲ ਮੰਨੀ ਆ ਕਿ ਜੇਕਰ ਤੁਸੀਂ ਜ਼ਮੀਨ ਦੇ ਵਿੱਚੋਂ ਗੱਠਾਂ ਬਣਾਉਂਦੇ ਜੇ, ਤੁਹਾਡੀ ਜ਼ਮੀਨ ਦਾ ਜਿਹੜਾ ਪੋਲਾਪਣ ਆ ਜਿਹੜਾ ਉਹ ਖਤਮ ਹੋ ਜਾਊਗਾ, ਕਿਉਂਕਿ ਪਰਾਲੀ ਜਾਂ ਜਿਹੜੀ ਸਵਾਹ ਹੁੰਦੀ ਹੈ ਜ਼ਮੀਨ ਨੂੰ ਪੋਲਿਆਂ ਰੱਖਦੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਹ ਜ਼ਮੀਨ ਨੂੰ ਬੰਜਰ ਬਣਾਉਣ ਵੱਲ ਤੁਰ ਰਹੇ ਜੇ, ਪਰ ਆਪਣੇ ਕੋਲ ਕੋਈ ਹੱਲ ਨਹੀਂ ਹੈਗਾ, ਕਿਉਂਕਿ ਜਿਹੜੇ ਜ਼ਮੀਨ ਨੂੰ ਵਿੱਚ ਪਰਾਲੀ ਰਲਾਉਣ ਵਾਲੇ ਸਾਧਨ ਆ, ਉਹ ਬਹੁਤ ਮਹਿੰਗੇ ਨੇ। ਤੇ ਆਪਾਂ ਜਿਹੜੀ ਦੂਜੇ ਨੰਬਰ ਤੇ ਗੱਲ ਕਰੀਏ ਕਿ ਜਿਹੜੀਆਂ ਗੱਠਾਂ ਬਣਾ ਕੇ ਇਹ ਜਾਂਦੇ ਆ, ਜਾ ਕੇ ਅਗਾਂਹ ਫੈਕਟਰੀਆਂ ਨੂੰ ਮੁਹੱਈਆ ਕਰਵਾਉਂਦੇ ਆ, ਕੀ ਗੱਲ ਇਹ ਗੱਠਾਂ ਦਾ ਇਹ ਅਚਾਰ ਪਾਉਂਦੇ ਆ? ਇਹ ਵੀ ਤਾਂ ਬਾਲਦੇ ਹੀ ਆ, ਧੂੰਆਂ ਹੀ ਕਰਦੇ ਆ। ਜੇ ਆਪਾਂ ਇੱਕ ਵਾਰ ਧੂੰਆਂ ਕਰਦੇ ਆ ਸਾਲ 'ਚ, ਇਹ ਸਾਰਾ ਸਾਲ ਹੀ ਕਰੀ ਜਾਂਦੇ ਨੇ। ਤੇ ਦੂਜੇ ਨੰਬਰ ਤੇ ਇੱਕ ਤਾਂ ਇਹਨਾਂ ਦੀ ਬਣ ਗਈ ਚਾਂਦੀ, ਜਿਨ੍ਹਾਂ ਨੇ ਆਪਣੀਆਂ ਪੈਲੀਆਂ 'ਚੋਂ ਗੱਠਾਂ ਚੁੱਕ ਕੇ ਡੈਂਪ ਲਾ ਕੇ ਤੇ ਆਪਦੀਆਂ ਜੋੜ ਲਈਆਂ। ਦੂਜੇ ਨੰਬਰ 'ਤੇ ਚਾਂਦੀ ਬਣ ਗਈ ਮਿੱਲਾਂ ਵਾਲਿਆਂ ਦੀ ਤੇ ਫੈਕਟਰੀਆਂ ਵਾਲਿਆਂ ਦੀ। ਉਹਨਾਂ ਦੀ ਚਾਂਦੀ ਕਿਵੇਂ ਬਣੀ? ਉਹ ਆਪਣੇ ਤੋਂ ਅੱਠ ਸੌ ਤੋਂ ਨੌ ਸੌ ਰੁਪਈਏ ਪ੍ਰਤੀ ਕੁਇੰਟਲ ਤੂੜੀ ਲੈ ਕੇ ਆਪਦੀਆਂ ਮਿੱਲਾਂ ਦੇ ਵਿੱਚ ਜਿਹੜੀ ਵਰਤਦੇ ਹੁੰਦੇ ਸੀ ਜਾਂ ਫੈਕਟਰੀਆਂ ਦੇ ਵਿੱਚ ਵਰਤਦੇ ਹੁੰਦੇ ਸੀ। ਕੀ ਕਾਰਨ ਬਣਿਆ? ਪਰਾਲੀ ਦੀਆਂ ਗੱਠਾਂ ਸ਼ੁਰੂ ਹੋ ਗਈਆਂ ਤੇ ਤੂੜੀ ਦਾ ਰੇਟ ਡਾਊਨ ਹੋ ਗਿਆ, ਤੇ ਪਰਾਲੀ ਦੀਆਂ ਗੱਠਾਂ ਉਹਨਾਂ ਨੇ ਬੰਨ੍ਹ ਲੈ ਕੇ ਤੇ ਉਹਨਾਂ ਨੂੰ ਬਾਲਣਾ ਸ਼ੁਰੂ ਕਰ ਦਿੱਤਾ, ਤੇ ਹੁਣ ਉਹਨਾਂ ਦੀ ਚਾਂਦੀ ਬਣ ਗਈ। ਉਹਨਾਂ ਨੂੰ ਇੱਕ ਕੁਇੰਟਲ ਦਾ ਜਿਹੜਾ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਈਏ ਦਾ ਫਾਇਦਾ ਹੋਣ ਲੱਗ ਪਿਆ। ਪਰ ਉਹਨਾਂ ਨੇ ਕੀ ਆਪਦੇ ਪ੍ਰੋਡਕਟਾਂ ਦਾ ਰੇਟ, ਜੇਕਰ ਉਹ ਪੇਪਰ ਬਣਾਉਂਦੇ ਸੀ ਜਾਂ ਗੱਤਾ ਬਣਾਉਂਦੇ ਸੀ, ਉਹਦਾ ਰੇਟ ਘਟਾਇਆ? ਨਹੀਂ ਘਟਾਇਆ, ਉਹਦਾ ਸਗੋਂ ਰੇਟ ਵਧਾਇਆ ਗਿਆ ਏ, ਤੇ ਇਸ ਕਰਕੇ ਉਹਨਾਂ ਦੀ ਵੀ ਚਾਂਦੀ ਬਣ ਗਈ। ਪਰ ਕਿਸਾਨ ਦੇ ਪੱਲੇ ਕੱਖ ਨਹੀਂ ਪਿਆ, ਕਿਸਾਨ ਦੇ ਪੱਲੇ ਕੁਝ ਨਹੀਂ ਪਿਆ। ਤੇ ਕਿਉਂਕਿ ਆਪਾਂ ਅਕਸਰ ਇਹਨੂੰ ਆਪਦੀ ਆਪਣੇ ਕੋਲ ਸਾਧਨ ਨਹੀਂ ਹੈਗੇ ਤਾਂ ਆਪਾਂ ਇਹਨੂੰ ਰਹਿੰਦ ਖੂੰਹਦ ਕਹਿੰਦੇ ਆ, ਪਰ ਇਸ ਪਰਾਲੀ ਦੇ ਵਿੱਚ ਬਹੁਤ ਜ਼ਿਆਦਾ ਤੱਤ ਹੁੰਦੇ ਆ ਜ਼ਮੀਨ ਨੂੰ ਪੋਲਾ ਰੱਖਣ ਦੇ।
ਤੇ ਇਹ ਰਹਿੰਦ ਖੂੰਹਦ ਆਪਾਂ ਪੱਲਿਓਂ ਪੈਸੇ ਦੇ ਕੇ ਚੁਕਾਉਂਦੇ ਆ, ਤੇ ਜਿਹੜੀ ਸ਼ੈਲਰਾਂ ਦੀ ਰਹਿੰਦ ਖੂੰਹਦ ਆ, ਜਿਹਨੂੰ ਆਪਾਂ ਸਵਾਹ ਕਹਿੰਦੇ ਆ, ਉਹ ਆਪਾਂ ਪੱਲਿਓਂ ਪੈਸੇ ਦੇ ਕੇ ਲਿਆਉਂਦੇ ਆ। ਹਜ਼ਾਰ ਪੰਦਰਾਂ ਸੌ ਰੁਪਈਆ ਟਰਾਲੀ ਦਾ ਲੈਂਦੇ ਜਦੋਂ ਆਪਾਂ ਸਵਾਹ ਪਨੀਰੀ ਤੇ ਪਾਉਣ ਵਾਸਤੇ ਲਿਆਉਂਦੇ ਆ। ਜੇਕਰ ਉਹ ਆਪਾਂ ਨੂੰ ਰਹਿੰਦ ਖੂੰਹਦ ਮੁੱਲ ਦਿੰਦੇ ਤੇ ਆਪਾਂ ਕਿਉਂ ਰਹਿੰਦ ਖੂੰਹਦ ਨੂੰ ਪੈਸੇ ਦੇ ਕੇ ਚੁਕਾ ਰਹੇ? ਸਵਾਲ ਇਹ ਵੀ ਇੱਕ ਖੜਾ ਹੁੰਦਾ ਹੈ।